ਖਾਲਸਾ ਵਾਹਿਗੁਰੂ ਦੀ ਕੀ ਫਤਿਹ ਅੱਜ ਤੋਂ ਕੋਈ 418 ਸਾਲ ਪਹਿਲਾਂ ਸਾਹਿਬੇ ਕਮਾਲ ਪ੍ਰਤੱਖ ਹਾਲ ਸਤਿਗੁਰੂ ਜਿਨ੍ਹਾਂ ਨੇ ਛੜਦੀ ਹੋਈ ਲੋਹ ਤੇ ਬੈਠ ਕੇ ਵੀ ਆਪਣੀ ਅੰਮ੍ਰਿਤ ਰਸਨਾ ਤੋਂ ਕੋਈ ਛੜਦਾ ਹੋਇਆ ਬੋਲ ਨਹੀਂ ਆਖਿਆ ਬਲਕਿ ਉਹਨਾਂ ਦੀ ਰਸਨਾ ਤੋਂ ਉਹਨਾਂ ਦੇ ਕੰਠ ਤੋਂ ਇਹ ਅੰਮ੍ਰਿਤ ਬੋਲ ਗੂੰਜਦੇ ਰਹੇ ਤੇਰਾ ਕੀਆ ਮਿੱਠਾ ਲੱਗੈ ਹਰ ਨਾਮ ਪਦਾਰਥ ਨਾਨਕ ਮੰਗੈ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਗਤ ਨੂੰ ਅਨੁਗ੍ਰਹਿਤ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਸੰਪਾਦਨਾ ਕੀਤੀ ਲਿਖਣ ਦੀ ਸੇਵਾ ਭਾਈ ਗੁਰਦਾਸ ਜੀ ਦੀ ਭਾਗਾਂ ਵਾਲੀ ਚੋਲੀ ਵਿੱਚ ਪਈ ਮਹਾਰਾਜ ਜੀ ਨੇ ਪਾਦਰੋਂ સુધી 1661 ਪਾਉ 1604 ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰitsar ਸਾਹਿਬ ਵਿਖੇ ਕਰਾਇਆ ਇਸ ਪਾਵਨ ਦ੍ਰਿਸ਼ ਨੂੰ ਗੁਰੂ ਘਰ ਦੇ ਮਹਾਨ ਚੋੜਾ ਮਨ ਸਾਹਿਬ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਮਨ ਵਿੱਚ ਵਿਚਾਰ ਕੀਤੀ ਕਿ ਇਹ ਮਹਾਨ ਸੇਵਾ ਕਿਸ ਦੀ ਝੋਲੀ ਚ ਪੈ ਸਕਦੀ ਹੈ ਉਹਨਾਂ ਦੇ ਮਨਮਸਤਕ ਵਿੱਚ ਮਾਨਸ ਵਿੱਚ ਪਹਿਲੇ ਸਹਬਜ਼ਾਦਿਆਂ ਦੇ ਦ੍ਰਿਸ਼ ਵੀ ਆਏ ਕਿ ਬੇਦੀ ਤਰੇ ਹੁਣ ਪੱਲੇ ਬੰਸ ਸੋਢੀ ਜੇ ਕੁਲ ਕੇ ਅਵਤੰਸ ਉਹਨਾਂ ਨੂੰ ਕਿਸੇ ਨੂੰ ਸੇਵਾ ਦੇ ਦਿੱਤੀ ਜਾਵੇ ਪਰ ਫਿਰ ਆਪਨੇ ਮਨ ਵਿੱਚ ਸੋਚਿਆ ਇੱਕ ਮਹਾਨ ਵਿਭੂਤੀ ਜਿਨਾਂ ਵਰਗਾ ਦੂਸਰਾ ਸਿੱਖ ਲੱਭਣਾ ਬੜਾ ਮੁਸ਼ਕਿਲ ਹੈ। ਸ੍ਰੀ ਬਾਬਾ ਬੁੱਢਾ ਸਾਹਿਬ ਗੁਰੂ ਅਰਜਨ ਦੇਵ ਜੀ ਆਨੇ ਵਿਚਾਰਿਆ ਕਿ ਸ੍ਰੀ ਨਾਨਕ ਕੋ ਦਰਸ਼ਨ ਕੀਨ ਅਸ ਬੁੱਢਾ ਵਿੱਚ ਸੇਵ ਪਰਬੀਨ ਆਵਾਜ਼ ਦਿੱਤੀ ਆਖਿਆ ਆਖਿਆ ਕਿ ਬੁੱਢਾ ਨੇ ਜ ਸਿਰ ਪਰ ਤਰ ਗ੍ਰੰਥ ਅੱਗੇ ਚਲੋ ਸੁਦਾ ਸਰਪੰਤ ਮਾਨ ਬਾਕਲੇ ਭਇਆ ਅਗਾਰੇ ਚਮਰ ਗੁਰੂ ਅਰਜਨ ਕਰਤਾ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਸ੍ਰੀ ਗੁਰੂ ਗੰਦ ਸਾਹਿਬ ਮਹਾਰਾਜ ਜੀ ਨੂੰ ਬਿਰਾਜ਼ਮਾਨ ਕਰਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਚੌਰ ਚੁਲਾਉਂਦੇ ਹੋਏ ਨਾਲ ਚੱਲ ਰਹੇ ਸੀ ਉਹਨਾਂ ਦੇ ਨਾਲ ਬਾਲ ਅਵਸਥਾ ਵਿੱਚ ਮੇਰੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਹੀ ਚੱਲ ਰਹੇ ਸਭ ਸੁੰਦਰ ਸ੍ਰੀ ਹਰਗੋਬਿੰਦ ਚੰਦ ਸੰਗ ਚਲਤ ਹੋਏ ਸੋਗ ਬੁਲੰਦ ਹਰੀ ਮੰਦਰ ਮੈਂ ਆਏ ਪਹੁੰਚੇ ਰਾਮ ਸਰ ਕੋ ਚੱਲ ਕੇ ਸ੍ਰੀ ਹਰਮੰਦਰ ਸਾਹਿਬ ਆ ਕੇ ਪਹੁੰਚੇ ਹਾਂ ਤਹਿਰਾਗੀ ਰਾਗ ਕਰਤ ਸੁਰ ਉੱਚੇ ਜਿੱਥੇ ਉੱਚੀਆਂ ਸੁਰਾਂ ਵਿੱਚ ਆ ਪਵਿੱਤਰ ਸੁਰਾਂ ਵਿੱਚ ਕੁੱਚੀਆਂ ਤੇ ਸੁਚੀਆਂ ਸਰਗਮਾਂ ਵਿੱਚ ਸਤਿਗੁਰੂ ਵੱਲੋਂ ਨਿਰਧਾਰਤ ਰਾਗਾਂ ਵਿੱਚ ਗੁਰੂ ਕੇ ਕੀਰਤਨ ਹੀਏ ਕੀਰਤਨ ਕਰ ਰਹੇ ਸਨ ਵਾਰ ਓਹ ਕੋ ਸੁਣ ਮੰਨ ਲਈ ਸ੍ਰੀ ਅਰਜਨ ਪੂਨ ਗਿਰਾ ਅਲਾਈ ਆਸਾ ਕੀ ਵਾਰ ਦਾ ਕੀਰਤਨ ਸੁਣਨ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਮੁਬਾਰਕ ਰਚਨਾ ਤੋਂ ਬੋਲ ਆਖੇ ਬੁੱਢਾ ਨਿੱਜ ਸਿਰ ਪਰ ਧਾਰ ਗ੍ਰੰਥ ਅੱਗੇ ਚੱਲੋ ਸੁਦਾ ਸਰਪੰਤ ਇਹ ਤਾਂ ਵਾਕਿਆ ਹੋਇਆ ਤੇ ਫਿਰ ਹੁਣ ਆਖਿਆ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ ਮਾਨ ਬਾਖ ਗ੍ਰੰਥ ਸੋ ਖੋਲਾ ਲੈ ਆਵਾਜ਼ ਬੁੱਢਾ ਤਬ ਬੋਲਾ ਅਦਬ ਸਹਿਤ ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਗੰਦ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਤੇ ਬੜੇ ਪ੍ਰੇਮ ਸਹਿਤ ਇਹ ਜੋ ਬੋਲ ਆਏ ਪਹਿਲਾ ਜੋ ਪਾਵਨ ਹੁਕਮਨਾਮਾ ਆਇਆ ਬੜੇ ਸੋਹਣੇ ਬੋਲ ਨੇ ਭਾਈ ਸਾਹਿਬ ਭਾਈ ਸੰਤੋਖ ਜੀ ਦੇ ਭਾਈ ਸੰਤੋਖ ਸਿੰਘ ਜੀ ਦੇ ਸੋਹੀ ਰਾਗ ਸ਼ਬਦ ਸੋ ਆਇਓ ਭਾਈ ਬੁੱਢੇ ਪਾਠ ਸੁਣਾਇਓ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕਮ ਕਰਾਵਣ ਆਇਆ ਰਾਮ ਤਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਸਾਇਆ ਰਾਮ ਅੱਜ ਦਾ ਇਹ ਦਿਨ ਮਹਾਨ ਪਵਿੱਤਰ ਦਿਹਾੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਸਾਰੇ ਸੰਸਾਰ ਨੂੰ ਭਾਵੇਂ ਕੋਈ ਸਿੱਖ ਹੈ ਜਾਂ ਕੋਈ ਗੈਰ ਸਿੱਖ ਹੈ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਕਤ ਨੂੰ ਅਜੀਮ ਹਸਤੀ ਨੂੰ ਆਪਣੇ ਹਿਰਦੇ ਵਿੱਚ ਸਨਮਾਨ ਕਰਦਾ ਹੈ ਤਾਂ ਹਰ ਸਨਮਾਨ ਕਰਨ ਵਾਲੇ ਨੂੰ ਕੋਟਾਨ ਕੋਟ ਮੁਬਾਰਕਾਂ ਕੋਟਾਨ ਕੋਟ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ